ਨਾ ਮਾਇਆ ਪੁੱਣਾ ਮੇਰਾ ਰਮਨ ਪਿੱਤ ਕਰੋ ਹਾਂਜੀ ਕੀ ਗੱਲ ਕੀ ਹੋਈ ਸੀ ਇਹ ਮੈਨੂੰ ਮੁੰਡਿਆਂ ਦੇ ਗੋਲੀ ਮਾਰੀ ਤੇ ਮੁੰਡਿਆਂ ਨੇ ਕਿਸ਼ ਲਾਹੌਰੀਆ ਹਰਮਨ ਪੰਡਾਲ ਸੁਰੇਤਾ ਪਰਮੇਨਾ ਇਹ ਗੋਲੀ ਕਿੱਥੇ ਮਾਰੀ ਤੁਹਾਨੂੰ ਇਹਨਾਂ ਨੇ ਰਾਣੇ ਦਫਤਰਵਾਲ ਮੈਂ ਆਪਣੇ ਘਰੇ ਜਾਂਦੀ ਪਈ ਸੀ ਉਹਨਾਂ ਨੇ ਮੈਨੂੰ ਦੇਖ ਲਿਆ ਕਿਤੇ ਉੱਥੇ ਮਿਲ ਚੋਰ ਦੀ ਮਾਰੀ ਤੋਂ ਪਿੱਛੇ ਨੂੰ ਮੁੜ ਕੇ ਨਾ ਸਨ ਸਕਤੀ ਤੁਹਾਡੀ ਵੀ ਪ੍ਰਾਣੀ ਲੰਝ ਚਲਦੀ ਹਾਂਜੀ ਐਵੇਂ ਧਮਕੀਆਂ ਦਿੰਦਾ ਹੈ ਮਾਰਨ ਕੁੱਟਦਾ ਬਹੁਤ ਅਜਿਹਾ ਬਦਸੀ ਸਾਡੇ ਘਰ ਬੜਿਆ ਹੁੰਦਾ ਹੈ ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤਾਂ ਉਹ ਉਹ ਕਰਦਾ ਆ ਕਿਤੇ ਇਤ ਨਹੀਂ ਹੈ ਕਿ ਕਿਤੇ ਜਿਹੜੀ ਤਨ ਬਲੈਕਮੇਲਿੰਗ ਕਰਦਾ ਵਾ ਕਰਦਾ ਆ ਇੰਸਟਾ ਤੋਂ ਮੇਰੇ ਪਾਇਆ ਨੇ ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਹੋ ਆ ਨਹੀਂ ਸਿਰਫ ਆ ਪੈਸੇ ਪੁਰ ਵੀ ਖੋ ਕੇ ਲੈ ਜਾਂਦਾ ਘਰ ਚੋਰੀ ਚੋਰੀ ਕਰਦਾ ਆ ਤਾਂ ਹੁਣ ਤੁਸੀਂ ਕੀ ਮੰਗਦੇ ਮੈਂ ਦੇਖੋ ਅਸਲਾ ਆ ਮੰਗਦੇ ਨਹੀਂ ਵੀ ਕੋਈ ਵੀ ਅੱਛਾ ਦੇਖੋ ਅਸਲੇ ਹੈਗੇ ਅਸਲੇ ਦਾ ਵਪਾਰੀ ਆ ਏ ਇਸ ਮੰਨਦੇ ਤੁਸੀਂ ਪਹਿਲਾਂ ਵੀ ਕੰਪਲੇਟ ਪੁਲਿਸ ਨੂੰ ਕੀਤੀ ਪਈ ਹੈ ਕਿੰਨੀ ਕੰਪਲੇਨ ਉਹਨਾਂ ਨੇ ਉਹਦਾ ਪਿਛਲੇ ਹਫਤੇ ਫੈਸਲਾ ਕਰਾਇਆ ਸੀਗਾ ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ ਨਾ ਲੈਣਾ ਨਾ ਦੇਣਾ ਮੈਡਮ ਜਿੰਦੀ ਤੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ ਅਸੀਂ ਤਰਖਾਸ ਦਿੱਤੀ ਤੇ ਇਹਨਾਂ ਨੇ ਸਾਡੇ ਤੋੜ ਭੰਨ ਕੀਤੀ ਲੜਾਈ ਝਗੜੇ ਹੋਏ ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ ਜੋ ਪੇਸ਼ ਨੂੰ ਭੇਜਣਾ ਜੀ ਅਸੀਂ ਸਜ਼ਾ ਦੋ ਡਾਕਟਰ ਸਾਹਿਬ ਕੀ ਮਾਮਲਾ ਸੀ ਇੱਕ ਪੇਸ਼ੈਂਟ ਵੀ ਆਇਆ ਗੋਲੀ ਵੀ ਚੱਲਿਆ ਕੀ ਹਾਲਾਤ ਵਤ ਕੀ ਪੇਸ਼ੈਂਟ ਦੀ ਜਰਕੀ ਹੈਗੀ ਹੈ ਡਿਟੇਲਸ ਜੀ ਹਾਂਜੀ ਸਾਡੇ ਕੋਲ ਇੱਕ ਲੇਡੀ ਆਈ ਹੈ ਜੀ ਪੰਤਿਕ ਸਾਲ ਦੀ ਉਮਰ ਹੈ ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ ਹੈ ਗੋਲੀ ਆਰਪਾਸ ਹੋ ਗਈ ਤੇ ਮਰੀਜ਼ੇ ਵਾਲਾ ਠੀਕ ਹੈ ਪਰ ਹੁਣ ਅਗਲੀ ਕਾਰਵਾਈ ਲਈ ਜਾਂ ਇੰਟਰਵੈਂਸ਼ਨ ਲਈ ਮਰੀਜ਼ ਨੂੰ ਪੇਸ਼ ਹੈ ਗੋਲੀ ਨਿਕਲ ਗਈ ਹੈ ਕੀ ਹੈ ਕੀ ਲੈ ਜੀ ਗੋਲੀ ਨਿਕਲ ਗਈ ਹੈ ਹਾਂ ਜੀ ਨਿਕਲ ਗਈ ਹੈ ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ ਨਹੀਂ ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਪਰ ਸੱਜੇ ਕੋਲ ਓਪੀਨੀਅਨ ਲਈ ਡਾਕਟਰ ਸਾਹਿਬ ਜੀ ਨਹੀਂ ਗੋਲੀ ਲੱਗੀ ਆ ਇਹ ਕਿਉਂ ਕੋਈ ਮਤਲਬ ਆਮ ਗੋਲੀਆਂ ਮੀ ਗੋਲੀਆਂ ਕੋਈ ਸ਼ਾਰਪ ਆ ਕਿਦਾਂ ਆ ਕੀ ਇਹ ਅਗਲੀ ਹੁਣ ਆਪਾਂ ਨੂੰ ਐਕਸ-ਰੇ ਜਾਂ ਸੀਟੀ ਸਕੈਨ ਤੋਂ ਜਾਂ ਅੰਗ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੇ ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਹੈ ਉਹ ਖਤਰੇ ਤੋਂ ਬਾਹਰ ਪੇਸ਼ੈਂਟ ਦੇ ਹਾਲ ਹਾਂਜੀ ਖਤਰੇ ਤੋਂ ਬਾਹਰ ਸੱਕੀ ਨਾਮ ਆ ਪੇਸ਼ੈਂਟ ਦਾ ਪੇਸ਼ੈਂਟ ਦਾ ਨਾਮ ਮਨਪ੍ਰੀਤ ਕੋਰ ਹਾਂਜੀ ਤਾਂ ਕੀ ਐਡਰੈਸ ਕੀ ਹੈ ਨਾ ਤੁਸੀਂ ਦੱਸਿਆ ਇਹ ਤੇ ਲੋਕਲ ਕਪੂਰਥਲਾ ਦੇ ਰਹਿ ਮਲੇ ਜੀ ਸਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਗੋਲੀਆਂ ਵੀ ਚੱਲਿਆ ਹੈ ਤਾਂ ਇਹ ਸਾਰਾ ਕੀ ਮਾਮਲਾ ਕੀ ਆ ਤੁਸੀਂ ਸਿਮਲਾ ਹਸਪਤਲ ਆਇਆ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਜਿਸ ਦੀ ਉਮਰ 35 ਸਾਲ ਹੈ ਉਹਦਾ ਨਾਮ ਮਨਪ੍ਰੀਤ कौर ਹੈ ਜਿਹੜੀ ਬਲੈਕ ਟੈਕਸੀ ਦੇ ਨੇੜੇ ਰਹਿੰਦੀ ਹੈ ਇਹ ਮਤਲਬ ਕਿਸੇ ਇੱਕ ਨਾਮ ਆਪਣਾ ਸੁਰਜਾਪਰ ਦੇ ਨਾਮ ਦੇ ਮੁੰਡੇ ਨੇ ਜਿਹੜੇ ਗੋਲੀ ਮਾਰੇ ਇੱਕ ਗੋਲੀ ਲੱਗੀ ਹੈ ਜੀ ਪੈਰ ਤੇ ਬਾਕੀ ਸਟੇਬਲ ਹੈ ਜੀ ਇਲੈਕਟਰੀ ਇਹਦੇ ਨਾਲ ਦੋ ਮੁੰਡੇ ਹੋਰ ਆਏ ਸੀ ਜੀ ਬੁਲੇਟ ਤੇ ਆਏ ਸੀ ਜੀ ਉਹਦਾ ਨਾਮ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਇਹ ਮੈਰਿਡ ਹਿੱਕੀਆ ਸੈਪਰੇਟ ਰਹਿੰਦੀ ਆਪਣੇ ਹਸਬੰਦ ਤੋਂ ਕਿ ਜਿਹੜਾ ਬਾਕੀ ਕਾਰਵਾਈ ਹੋਈ ਹੈ ਜੀ ਉਹ ਲੱਤੀ ਜਿਹੜੀ ਗੋਲੀ ਹੈਗੀ ਹੈ ਇਹ ਚੱਲੀ ਕਿੱਥੇ ਕਿਹੜੀ ਦਿਸ਼ਾ ਚਲਾਈ ਹੈ ਇੱਕ ਸਰਕੂਲਰ ਰੋਡ ਜਿਹੜਾ ਹੈਗਾ ਨਾ ਉੱਥੇ ਇਸ ਕਾਰਨ ਕੀ ਪਤਾ ਨਹੀਂ ਲੱਗਾ ਕਿਸ ਕਾਰਨ ਹੋਇਆ ਤੇ ਪ੍ਰੀਮੀਰੀ ਇਨਵੈਸਟੀਗੇਸ਼ਨ ਹੈ ਅਜੇ ਅੱਧਾ ਘੰਟਾ ਵੀ ਨਹੀਂ ਹੋਇਆ ਤੇ ਜਿਹੜੇ ਬੰਦੇ ਜਿਹੜੀ ਲੇਡੀਜ਼ ਆ ਜਿਹੜੀ ਉਪਚਾਰ ਲਈ ਐਸੋਲੇ ਐਡਮਿਟ ਆ ਉਹ ਕੀ ਦੱਸ ਰਹੇ ਕਿਹੜੇ ਬੰਦਿਆਂ ਨਾਲ ਗੁਲਮੀ ਸੀ ਉਹਨੇ ਸੂਰਜ ਸਾਤਰ ਦਾ ਨਾਮ ਲਿਆ ਹੈਗਾ ਤੇ ਬਾਕੀ ਦੋ ਮੁੰਡੇ ਹੋਰ ਨੇ ਜਿਹੜੇ ਦੋ ਬੰਦੇ ਉਹਨਾਂ ਦਾ ਕੀ ਨਾਮ ਆ ਉਹ ਤੇ ਰਿਸਰਚ ਨਹੀਂ ਕਰ ਸਕਦੇ ਸਰ ਕੀ ਲੱਗਦਾ ਕੀ ਹੈ ਕੋਈ ਪੁਰਾਣੀ ਕੋਈ ਰੰਜਿਸ਼ ਵੀ ਹੋ ਸਕਦੀ ਹੈ ਕਿ ਕਿਤੇ ਕੋਈ ਪ੍ਰੇਮ ਦਾ ਕੋਈ ਇਧਰ ਕੋ ਚੱਕਰ ਪ੍ਰੀਮੀਰੀ ਇਨਵੈਸਟੀਗੇਸ਼ਨ ਲੱਗਾ ਅਜੇ ਬੁਕਵੇਂ ਹੋਏ ਅੱਧਾ ਘੰਟਾ ਵੀ ਨਹੀਂ ਹੋਇਆ ਤੇ ਆਪਾਂ ਜਿਹੜੇ ਜਾਣ ਲਿਖਦੇ ਪਏ ਹਾਂ ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਆਊਗੀ ਉਹ ਤੁਹਾਨੂੰ ਸਭ ਤੋਂ ਸੀਸੀਟੀਵੀ ਕੈਮਰਾ ਫੁਟੇਜ ਦੇ ਸਾਥ ਕਰਾਂਗੇ ਜਸਟ ਇਨਰਿੰਗ ਇਨਵੈਸਟੀਗੇਸ਼ਨ ਆ ਜ 15 ਵੀ ਜੂਨ ਨੂੰ ਹੋਏ ਤੇ ਆਪਾਂ ਜਰੂਰੀ ਕੋਈ ਆਊਗਾ ਤੁਹਾਡੇ ਨਾਲ ਸਾਝਾ ਕਰਾਂਗੇ ਥੈਂਕ ਯੂ